ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਮਟਰ ਤੇ ਜਿਮੀਕੰਦ ਦੀ ਸਬਜ਼ੀ। ਉਹਦੇ ਵਾਸਤੇ ਆਪਾਂ ਨੇ 2 ਟਮਾਟਰ ਲਏ, ਧਨੀਆ, 3 ਆਪਾਂ ਨੇ ਪਿਆਜ਼, ਅਦਰਕ, ਲਸਣ, ਹਰੇ ਮਟਰ। ਹਰੇ ਮਟਰ ਜਿਹੜੇ ਆਪਾਂ ਨੇ ਫਲੀਆਂ ਲਈਆਂ ਅੱਧਾ ਕਿਲੋ, ਉਹਨਾਂ ਦੇ ਜਿਹੜੇ ਆਪਾਂ ਨੇ ਮਟਰ ਕੱਢ ਲਏ ਤੇ ਛੋਟਾ ਪੀਸ ਲਿਆ ਆਪਾਂ ਨੇ ਇੱਕ ਜਿਮੀਕੰਦ ਦਾ। ਜਿਮੀਕੰਦ ਨੂੰ ਆਪਾਂ ਨੇ ਪਹਿਲਾਂ ਚੰਗੀ ਤਰ੍ਹਾਂ ਛਿੱਲ ਲੈਣਾ। ਛਿੱਲਣ ਤੋਂ ਪਹਿਲਾਂ ਆਪਾਂ ਇਹਨੂੰ ਹੱਥਾਂ ਨੂੰ ਆਪਾਂ ਜਿਹੜਾ ਉਹ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਜਿਮੀਕੰਦ ਨੂੰ ਛਿੱਲਦੇ ਹਾਂ, ਤਿਆਰ ਕਰਦੇ ਹਾਂ ਤੇ ਨਾ ਹੱਥਾਂ ਦੇ ਉੱਤੇ ਜਿਹੜੀ ਖਾਰਸ਼ ਹੋਣ ਲੱਗ ਜਾਂਦੀ ਆ। ਜੇ ਆਪਾਂ ਸਰ੍ਹੋਂ ਦਾ ਤੇਲ ਲਾ ਕੇ ਇਹਦੀ ਕਟਿੰਗ ਕਰੀਏ, ਫਿਰ ਜਿਹੜੀ ਉਹ ਖਾਰਸ਼ ਬਹੁਤ ਘੱਟ ਹੁੰਦੀ ਹੈ, ਬਲਕਿ ਹੁੰਦੀ ਓ ਨਹੀਂ। ਹਾਂਜੀ, ਆਪਾਂ ਦੇਖ ਲਓ ਪਹਿਲਾਂ ਛਿੱਲਾਂਗੇ ਜਿਮੀਕੰਦ ਨੂੰ। ਜਿਮੀਕੰਦ ਨੂੰ ਛਿੱਲਣਾ ਜਿਹੜਾ ਬਹੁਤ ਆਸਾਨ ਤਰੀਕਾ, ਇਹਨੂੰ ਅਸੀਂ ਬਹੁਤ ਹੀ ਆਸਾਨ ਢੰਗ ਦੇ ਨਾਲ ਛਿੱਲ ਸਕਦੇ ਹਾਂ। ਦੇਖੋ, ਆਪਾਂ ਨੇ ਜਿਮੀਕੰਦ ਛਿੱਲ ਲਿਆ ਤੇ ਐਸੇ ਤਰ੍ਹਾਂ ਹੀ ਜਿਹੜਾ ਆਪਾਂ ਦੂਆ ਪੀਸ ਵੀ ਛਿੱਲ ਲੈਣਾ। ਆਪਾਂ 2 ਪੀਸ ਕਰ ਲਏ ਤਾਂ ਕਿ ਆਸਾਨੀ ਦੇ ਨਾਲ ਛਿੱਲ ਹੋ ਜਾਵੇ। ਜਿਹੜਾ ਜਿਮੀਕੰਦ ਹੈ ਇਹ ਸਰਦੀ ਦੇ ਮੌਸਮ ਵਿੱਚ ਹੀ ਹੁੰਦਾ। ਇਹਦੇ ਸਾਨੂੰ ਬਹੁਤ ਫਾਇਦੇ ਆ। ਇਹ ਸਾਨੂੰ ਠੰਡ, ਜਿਸ ਤਰ੍ਹਾਂ ਇਹਦੀ ਤਸੀਰ ਆ ਉਹ ਗਰਮ ਹੁੰਦੀ ਹੈ, ਇਹ ਆਪਾਂ ਠੰਡ ਵਿੱਚ ਖਾਈਏ ਤਾਂ ਇਹਦੇ ਸਾਨੂੰ ਬਹੁਤ ਹੀ ਫਾਇਦੇ ਆ। ਹਾਂਜੀ, ਆਪਾਂ ਨੇ ਇਹਨਾਂ ਨੂੰ ਛਿੱਲ ਕੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲੈਣਾ। ਪਹਿਲਾਂ ਆਪਾਂ ਨੇ ਲੰਬੇ ਲੰਬੇ ਸ਼ੇਪ ਦੇ ਵਿੱਚ ਸਲਾਈਸ ਕੱਟ ਲਏ ਤੇ ਹੁਣ ਆਪਾਂ ਇਹਨੂੰ ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਜਿਹੜੇ ਆਪਾਂ ਨੇ ਪੀਸ ਕੱਟਣੇ ਆ ਉਹ ਬਹੁਤੇ ਨਾ ਹੀ ਮੋਟੇ ਹੋਣੇ ਆ ਤੇ ਚਾਹੀਦੇ ਤੇ ਨਾ ਹੀ ਬਰੀਕ। ਜੇ ਮੋਟੇ ਹੋਣਗੇ ਤਾਂ ਉਹ ਕੱਚੇ ਰਹਿ ਜਾਣੇ ਆ ਫਰਾਈ ਕਰੂੰਗੇ ਜਦ, ਤੇ ਜੇ ਉਹ ਬਰੀਕ ਹੋਣਗੇ ਤਾਂ ਫਿਰ ਉਹ ਉੱਦਾਂ ਹੀ ਵਿੱਚ ਘੁਲ ਜਾਂਦੇ ਆ। ਇਹ ਆਪਾਂ ਥੋੜ੍ਹੇ ਜਿਹੇ ਦੇਖ ਕੇ ਜਿਹੜੇ ਇਹਦੇ ਆਪਾਂ ਨੇ ਪੀਸ ਬਣਾਉਣੇ ਆ। ਹਾਂਜੀ, ਦੇਖੋ ਆਪਾਂ ਨੇ ਐਸੇ ਤਰ੍ਹਾਂ ਸਾਰੇ ਪੀਸ ਜਿਹੜੇ ਬਣਾ ਕੇ ਤਿਆਰ ਕਰ ਲਏ। ਜਿਮੀਕੰਦ ਦੀ ਜਿਹੜੀ ਸਬਜ਼ੀ ਮਟਰਾਂ ਦੇ ਵਿੱਚ ਪਾ ਕੇ ਆਪਾਂ ਬਣਾਉਂਦੇ, ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਐਸੇ ਤਰ੍ਹਾਂ ਆਪਾਂ ਐਸੇ ਪੀਸ ਨੂੰ ਵੀ ਕੱਟ ਲਵਾਂਗੇ। ਹਾਂਜੀ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ, ਹੁਣ ਇੱਕ ਵਾਰੀ ਹੋਰ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਸਾਫ਼ ਪਾਣੀ 'ਚ ਧੋ ਲੈਣਾ। ਧੋ ਕੇ ਇਹਨੂੰ ਆਪਾਂ ਇੱਕ ਝਰਨੀ ਦੇ ਵਿੱਚ ਕੱਢ ਲੈਣਾ। ਆਪਾਂ ਨੇ ਇਹਨੂੰ ਕਰਨਾ ਫਰਾਈ। ਆਪਾਂ ਝਰਨੀ ਦੇ ਵਿੱਚ ਕੱਢ ਕੇ ਤੇ ਜਿਹੜਾ ਪਾਣੀ ਆ ਉਹ ਪੂਰੀ ਤਰ੍ਹਾਂ ਕੱਢ ਦੇਣਾ। ਦੇਖੋ, ਇਹ ਪੂਰੀ ਤਰ੍ਹਾਂ ਜਿਹੜਾ ਆਪਾਂ ਨੇ ਪਾਣੀ ਉਹਦਾ ਕੱਢਤਾ ਤੇ ਆਪਾਂ ਨੇ ਪੈਨ ਨੂੰ ਧਰਿਆ ਗੈਸ ਤੇ। ਪੈਨ ਪਹਿਲਾਂ ਆਪਾਂ ਨੇ ਚੰਗੀ ਤਰ੍ਹਾਂ ਸੁਕਾ ਲੈਣਾ, ਕਿਉਂਕਿ ਆਪਾਂ ਨੇ ਇਹਨੂੰ ਫਰਾਈ ਕਰਨਾ। ਤੇ ਆਪਾਂ ਇੱਕ ਬੜੀ ਕੜਛੀ ਜਿਹੜੀ ਉਹ ਪਾਵਾਂਗੇ ਸਰ੍ਹੋਂ ਦੇ ਤੇਲ ਦੀ। ਪਹਿਲਾਂ ਆਪਾਂ ਜਿਮੀਕੰਦ ਨੂੰ ਕਰਾਂਗੇ ਫਰਾਈ। ਜਿਮੀਕੰਦ ਆਪਾਂ ਨੇ ਫਰਾਈ ਕਰਕੇ ਇਸੇ ਤੇਲ ਦੇ ਵਿੱਚ ਜਿਹੜੀ ਆਪਾਂ ਨੇ ਸਬਜ਼ੀ ਬਣਾ ਲੈਣੀ ਹੈ।
ਹਾਂਜੀ, ਦੇਖੋ ਹੁਣ ਤੇਲ ਆ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਕੱਢ ਗਿਆ ਤੇ ਆਪਾਂ ਨੇ ਜਿਮੀਕੰਦ ਉਹਦੇ ਵਿੱਚ ਪਾ ਦਿੱਤਾ। ਪਾਣੀ ਹੈ ਜਿਹੜਾ ਆਪਾਂ ਨੇ ਪਹਿਲਾਂ ਬਿਲਕੁਲ ਕੱਢਤਾ, ਤਾਂ ਕਿ ਇਹਦੇ ਵਿੱਚ ਜਿਹੜੀ ਕੋਈ ਪਾਣੀ ਦੇ ਜਦੋਂ ਆਪਾਂ ਪਾਉਂਦੇ ਤੇ ਪਾਣੀ ਦੇ ਤੇਲ ਦੇ ਜਿਹੜੇ ਛਿੱਟੇ ਪੈਂਦੇ ਆ, ਇਸ ਕਰਕੇ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਬਹੁਤ ਜ਼ਰੂਰੀ ਆ ਕੱਢਣਾ। ਇੱਕ ਪਾਸੇ ਆਪਾਂ ਨੇ ਜਿਮੀਕੰਦ ਆਪਾਂ ਸਿਮ 'ਤੇ ਧਰਤਾ ਫਰਾਈ ਕਰਨ ਵਾਸਤੇ, ਇੱਕ ਪਾਸੇ ਆਪਾਂ ਨੇ ਜਿਹੜੇ ਮਸਾਲੇ ਤਿਆਰ ਕਰ ਲਏ। ਟਮਾਟਰਾਂ ਨੂੰ ਵੀ ਆਪਾਂ ਨੇ ਚੀਰ ਲਿਆ, ਅਦਰਕ ਲਸਣ ਦਾ ਆਪਾਂ ਨੇ ਪੇਸਟ ਬਣਾ ਲਿਆ ਤੇ ਪਿਆਜ਼ਾਂ ਨੂੰ ਵੀ ਅਸੀਂ ਬਰੀਕ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਬਾਕੀ ਜਿਹੜੇ ਸੁੱਕੇ ਮਸਾਲੇ ਆ ਉਹ ਆਪਾਂ ਨੇ ਤਿਆਰ ਕਰ ਲਏ। ਹਾਂਜੀ, ਹੁਣ ਆਪਾਂ ਜਿਮੀਕੰਦ ਨੂੰ ਹਿਲਾਉਂਦੇ ਹਾਂ। ਆਪਾਂ ਇਹਨੂੰ ਸਿਮ 'ਤੇ ਕਰਿਆ ਹੋਇਆ ਤਾਂ ਆਪਾਂ ਇੱਕ ਪਾਸੇ ਮਸਾਲੇ ਤਿਆਰ ਕਰ ਲਏ ਤੇ ਇੱਕ ਪਾਸੇ ਜਿਹੜਾ ਸਾਡਾ ਜਿਮੀਕੰਦ ਫਰਾਈ ਹੋ ਗਿਆ। ਹੁਣ ਆਪਾਂ ਫਿਰ ਉਸੇ ਝਰਨੇ ਨੂੰ ਸਾਫ਼ ਕਰ ਲਿਆ। ਸਾਫ਼ ਕਰਕੇ ਇਹਦੇ ਵਿੱਚ ਪਾਤਾ ਆਪਾਂ ਨੇ ਜਿਮੀਕੰਦ, ਕਿਉਂਕਿ ਜਿਹੜਾ ਆਪਣਾ ਤੇਲ ਆ ਉਹ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਦੇਣਾ। ਐਕਸਟਰਾ ਤੇਲ ਜਿਹੜਾ ਉਹ ਨਾਲ ਦੀ ਨਾਲ ਆਪੇ ਨੁੱਚੜ ਜਾਣਾ, ਨਿਕਲ ਜਾਣਾ ਤੇ ਇਸੇ ਤੇਲ ਦੇ ਵਿੱਚ ਆਪਾਂ ਲਾ ਦੇਵਾਂਗੇ ਤੜਕਾ, ਕਿਉਂਕਿ ਜਿਹੜੇ ਆਪਣੇ ਲਸਣ ਪਿਆਜ਼ ਆ ਤੜਕਾ ਉਹ ਜ਼ਿਆਦਾ ਹੈ, ਇਸ ਕਰਕੇ ਸਾਨੂੰ ਤੇਲ ਵੀ ਥੋੜ੍ਹਾ ਜਿਹਾ ਜ਼ਿਆਦਾ ਹੀ ਲੈਣਾ। ਅਸੀਂ ਤੇਲ ਸਾਡਾ ਗਰਮ ਹੈ, ਉਹਦੇ ਵਿੱਚ ਆਪਾਂ ਇੱਕ ਚਮਚ ਪਾਇਆ ਜੀਰੇ ਦਾ, ਉਹਨੂੰ ਆਪਾਂ ਬਰਾਊਨ ਕਰ ਲਿਆ। ਇੱਕ ਚਮਚ ਪਾਇਆ ਆਪਾਂ ਸਾਬਤਾ ਧਨੀਆ। ਇਹ ਦੋਨੇ ਚੀਜ਼ਾਂ ਨੂੰ ਪਹਿਲਾਂ ਆਪਾਂ ਨੇ ਬਰਾਊਨ ਕਰ ਲੈਣਾ। ਫਿਰ ਨਾਲ ਪਾਇਆ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ। ਹੁਣ ਲਸਣ ਨੂੰ ਆਪਾਂ ਪੂਰੀ ਤਰ੍ਹਾਂ ਸਿਮ ਕਰ ਦੇਣਾ ਗੈਸ ਨੂੰ ਤੇ ਲਸਣ ਨੂੰ ਆਪਾਂ ਨੇ ਪੂਰੀ ਤਰ੍ਹਾਂ ਭੁੰਨ ਲੈਣਾ। ਦੇਖੋ, ਇਹ ਜਿਹੜੀ ਸਬਜ਼ੀ ਹੈ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਇਹਦੇ ਵਿੱਚ ਆਪਾਂ ਨੂੰ ਕੋਈ ਵੀ ਚੀਜ਼ ਨਹੀਂ ਪਾਉਣੀ, ਦਹੀਂ ਮਲਾਈ ਵਗੈਰਾ, ਤੇ ਐਸੇ ਤਰ੍ਹਾਂ ਹੀ ਆਪਾਂ ਨੇ ਇਹ ਸਬਜ਼ੀ ਜਿਹੜੀ ਬਣਾ ਕੇ ਤਿਆਰ ਕਰਨੀ ਹੈ। ਹਾਂਜੀ, ਹੁਣ ਪਾਏ ਆਪਾਂ ਨੇ ਪਿਆਜ਼। ਪਿਆਜ਼ ਆ ਜਿਹੜਾ ਆਪਾਂ ਨੇ ਉਹ ਜ਼ਿਆਦਾ ਪਾਏ ਆ, ਕਿਉਂਕਿ ਇਹ ਜਿਹੜੀ ਸਬਜ਼ੀ ਆਪਾਂ ਥੋੜ੍ਹੀ ਜਿਹੀ ਰਸਮੀ ਸੀ ਬਣਾਉਣੀ ਹੈ, ਨਾ ਬਹੁਤੀ ਇਹ ਪਤਲੀ ਤੇ ਨਾ ਹੀ ਬਹੁਤੀ ਸਖਤ। ਇਹ ਆਪਾਂ ਨੋਰਮਲ ਜਿਹੀ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਪਿਆਜ਼ਾਂ ਨੂੰ ਕਰ ਲਿਆ ਆਪਾਂ ਨੇ ਬਰਾਊਨ ਤੇ ਨਾਲ ਪਾਵਾਂਗੇ ਹੁਣ ਆਪਾਂ ਟਮਾਟਰ। ਇੱਕ ਕੌਲੀ ਜਿਹੜੀ ਸਾਡੀ ਤਿਆਰ ਹੋ ਗਈ, ਅਸੀਂ ਟਮਾਟਰਾਂ ਨੂੰ ਬਰੀਕ ਟੁਕੜਿਆਂ ਦੇ ਵਿੱਚ ਚੀਰ ਲਿਆ। ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਵਾਂਗੇ। ਆਪਾਂ ਕਿਸੇ ਵੀ ਚੀਜ਼ ਨੂੰ ਉਹ ਨਹੀਂ, ਪਿਆਜ਼ਾਂ ਨੂੰ ਵੀ ਆਪਾਂ ਨੇ ਬਰੀਕ ਟੁਕੜਿਆਂ ਦੇ ਵਿੱਚ ਚੀਰਿਆ ਤੇ ਟਮਾਟਰਾਂ ਨੂੰ ਵੀ। ਆਪਾਂ ਨੇ ਕਿਸੇ ਵੀ ਚੀਜ਼ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਨਹੀਂ ਕਰਿਆ, ਆਪਾਂ ਐਸੇ ਤਰ੍ਹਾਂ ਹੀ ਜਿਹੜੀ ਇਹ ਸਬਜ਼ੀ ਬਣਾਵਾਂਗੇ। ਹਾਂਜੀ, ਟਮਾਟਰ ਪਾਤੇ, ਨਾਲ ਪਾਤਾ ਆਪਾਂ ਨੇ ਨਮਕ। ਨਮਕ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਆਪਾਂ 5 ਮਿੰਟ ਵਾਸਤੇ ਜਿਹੜਾ ਇਹਨੂੰ ਸਿਮ 'ਤੇ ਢੱਕ ਦੇਵਾਂਗੇ, ਫਿਰ ਤਾਂ ਕਿ ਜਿਹੜੇ ਟਮਾਟਰ ਉਹ ਆਪਣੀ ਖਟਾਸ ਜਿਹੜੀ ਛੱਡ ਦੇਣ ਤੇ ਮਸਾਲਾ ਸਾਡਾ ਭੁੰਨ ਕੇ ਤਿਆਰ ਹੋ ਜਾਵੇ।
ਹਾਂਜੀ, ਆਪਾਂ ਉਹਨੂੰ ਢੱਕਤਾ ਤੇ ਹੁਣ ਆਪਾਂ ਦੇਖਦੇ ਹਾਂ ਮਸਾਲਾ ਜਿਹੜਾ ਸਾਡਾ ਕਿਸ ਤਰ੍ਹਾਂ ਬਣਿਆ। ਦੇਖੋ, ਪੂਰੀ ਤਰ੍ਹਾਂ ਨਮਕ ਪਾਣੇ ਦੇ ਨਾਲ ਜਿਹੜੇ ਟਮਾਟਰ ਤੇ ਪਿਆਜ਼ ਆ, ਉਹ ਬਹੁਤ ਛੇਤੀ ਜਿਹੜੇ ਭੁੰਨ ਕੇ ਤਿਆਰ ਹੁੰਦੇ ਆ। ਤੇ ਇਹਨੂੰ ਆਪਾਂ 2 ਮਿੰਟ ਹੋਰ ਸੇਕ ਲਗਵਾਵਾਂਗੇ। ਹਾਂਜੀ, ਦੇਖੋ ਹੁਣ ਸਾਡੇ ਜਿਹੜਾ ਮਸਾਲਾ ਉਹ ਬਣ ਕੇ ਤਿਆਰ ਹੋ ਗਿਆ, ਮਸਾਲੇ ਨੇ ਘਿਓ ਛੱਡਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਟਮਾਟਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮੈਸ਼ ਕਰ ਦੇਣਾ, ਵੀ ਜਿਸ ਤਰ੍ਹਾਂ ਮਿਕਸੀ ਦੇ ਵਿੱਚ ਹੋ ਜਾਂਦਾ, ਆਪਾਂ ਨੇ ਸੇਮ ਉਸੇ ਤਰ੍ਹਾਂ ਹੀ ਮੈਸ਼ ਕਰ ਦੇਣਾ। ਦੇਖੋ, ਪੂਰੀ ਤਰ੍ਹਾਂ ਸਾਡਾ ਜਿਹੜਾ ਮਸਾਲਾ ਤਿਆਰ ਹੈ। ਇੱਕ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹਲਦੀ ਪਾਊਡਰ ਹੈ ਜਿਹੜਾ ਅਸੀਂ ਇੱਕ ਬੜਾ ਚਮਚ ਪਾਇਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ ਤਾਂ ਕਿ ਜਿਹੜੀ ਹਲਦੀ ਦਾ ਕੱਚਾ ਪਣ ਉਹ ਖਤਮ ਹੋ ਜਾਵੇ। ਤੇ ਇੱਕ ਬੜਾ ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਨੇ ਹਰੀ ਮਿਰਚ ਨਹੀਂ ਪਾਈ, ਲਾਲ ਮਿਰਚ ਜਿਹੜੀ ਆਪਾਂ ਨੇ ਪਾਈ ਹੈ। ਇੱਕ ਬੜਾ ਚਮਚ ਪਾਇਆ ਆਪਾਂ ਲਾਲ ਮਿਰਚ ਦਾ। ਇੱਕ ਚਮਚ ਪਾਇਆ ਆਪਾਂ ਦੇਗੀ ਮਿਰਚ। ਆਪਾਂ ਨੇ ਸਬਜ਼ੀ ਨੂੰ ਲਾਲ ਦਿਖਾਉਣ ਵਾਸਤੇ, ਸੋਹਣੀ ਦਿਖਾਉਣ ਵਾਸਤੇ ਦੇਗੀ ਮਿਰਚ ਦਾ ਇੱਕ ਚਮਚ ਆਪਾਂ ਨੇ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਤੇ ਇੱਕ ਚਮਚ ਪਾਇਆ ਅਸੀਂ ਕਸੂਰੀ ਮੇਥੀ ਦਾ। ਕਸੂਰੀ ਮੇਥੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਕਸੂਰੀ ਮੇਥੀ ਹੈ ਜਿਹੜੀ, ਉਹ ਹਰੇਕ ਦਾਲ ਸਬਜ਼ੀ ਦਾ ਟੇਸਟ ਜਿਹੜਾ ਵਧਾ ਦਿੰਦੀ ਹੈ। ਤੇ ਇਹ ਆਪਾਂ ਨੇ ਇੱਕ ਚਮਚ ਪਾਇਆ ਆਪਣੀ ਸਬਜ਼ੀ ਦੇ ਹਿਸਾਬ ਦੇ ਨਾਲ। ਹਾਂਜੀ, ਦੇਖੋ ਹੁਣ ਸਾਡਾ ਜਿਹੜਾ ਮਸਾਲਾ ਬਣ ਕੇ ਤਿਆਰ ਹੋ ਗਿਆ। ਆਪਾਂ ਇਹਦੇ ਵਿੱਚ ਇੱਕ ਕੌਲੀ ਪਾਈ ਹੈ ਜਿਹੜੀ ਪਾਣੀ ਦੀ। ਜੇ ਆਪਾਂ ਨੂੰ ਘੱਟ ਲੱਗਦਾ ਤਾਂ ਆਪਾਂ ਪਾਣੀ ਇਹਦੇ ਵਿੱਚ ਹੋਰ ਪਾਵਾਂਗੇ। ਹਾਂਜੀ, ਪਾਣੀ ਇਹਦੇ ਵਿੱਚ ਥੋੜ੍ਹਾ ਸਾਨੂੰ ਘੱਟ ਲੱਗ ਰਿਹਾ ਕਿਉਂਕਿ ਸਬਜ਼ੀ ਹੈ ਜਿਹੜੀ ਰਸਮੀ ਸੀ ਹੈ। ਇੱਕ ਕੌਲੀ ਆਪਾਂ ਨੇ ਹੋਰ ਪਾ ਲਈ, ਦੋ ਕੌਲੀਆਂ ਆਪਾਂ ਨੇ ਪਾਣੀ ਦੀਆਂ ਪਾ ਲਈਆਂ, ਕਿਉਂਕਿ ਸਬਜ਼ੀ ਹੈ ਜਿਹੜੀ ਉਹਨੇ ਪੱਕਣਾ ਵੀ ਹੈ ਤੇ ਮਟਰ ਹੈ ਜਿਹੜੇ ਸਾਡੇ ਉਹ ਪੱਕਣੇ ਆ, ਤੇ ਉਹਦੇ ਵਿੱਚ ਵੀ ਫਿਰ ਪਾਣੀ ਜਿਹੜਾ ਘੱਟ ਰਹਿ ਜਾਂਦਾ। ਇਸ ਕਰਕੇ ਜਿਹੜੇ ਆਪਾਂ ਨੇ ਦੋ ਕੌਲੀਆਂ ਪਾਣੀ ਦੀਆਂ ਪਾਈਆਂ ਤੇ 2 ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਢੱਕ ਕੇ ਉਬਾਲ ਲਿਆ। ਦੇਖੋ, ਇਹ ਹੁਣ ਜਿਹੜੀ ਸਾਡੀ ਮਸਾਲਾ ਹੈ ਇਹ ਪੂਰੀ ਤਰ੍ਹਾਂ ਰਿੱਝ ਰਿਹਾ ਤੇ ਇਹਦੇ ਵਿੱਚ ਜਿਹੜੀ ਉੱਪਰ ਝੱਗ ਜਿਹੀ ਆ ਗਈ, ਜਦੋਂ ਇਹ ਖਤਮ ਹੋ ਜੂਗੀ ਤੇ ਜਿਹੜਾ ਸਾਡਾ ਮਸਾਲਾ ਉਹ ਪੱਕਣਾ ਸ਼ੁਰੂ ਹੋ ਜੂਗਾ। ਤੇ ਹੁਣ ਦੇਖੋ, ਪਹਿਲਾਂ ਨਾਲੋਂ ਜਿਹੜਾ ਸਾਡਾ ਮਸਾਲਾ ਉਹ ਪੂਰੀ ਤਰ੍ਹਾਂ ਗਾੜ੍ਹਾ ਹੋ ਗਿਆ। ਤੇ ਆਪਾਂ ਇਹਨੂੰ 2 ਕੁ ਮਿੰਟ ਜਿਹੜਾ ਸੇਕ ਲਗਵਾ ਲਿਆ ਤੇ ਹੁਣ ਆਪਾਂ ਪਾਇਆ ਵਿੱਚ ਜਿਮੀਕੰਦ। ਹੁਣ ਆਪਾਂ ਜਿਮੀਕੰਦ ਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਹਾਂਜੀ, ਤੇ ਹੁਣ ਪਾਵਾਂਗੇ ਆਪਾਂ ਮਟਰ। ਮਟਰ ਵੀ ਆਪਾਂ ਨੇ ਸਾਫ਼ ਪਾਣੀ 'ਚ ਧੋ ਕੇ ਝਰਨੀ ਦੇ ਵਿੱਚ ਪਾ ਕੇ ਹੀ ਆਪਾਂ ਨੇ ਪਾਏ ਆ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਮਸਾਲਾ ਗਰਮ ਹੈ, ਜੇ ਆਪਾਂ ਨਾਲ ਪਾਣੀ ਪਾਉਂਦੇ ਹਾਂ ਤਾਂ ਇਹ ਮਸਾਲਾ ਜਿਹੜਾ ਆਪਣਾ ਠੰਡਾ ਹੋ ਜਾਂਦਾ, ਇਹਨੂੰ ਫਿਰ ਪੱਕਣ ਦੇ ਵਿੱਚ ਟਾਈਮ ਲੱਗਦਾ। ਇਸ ਕਰਕੇ ਜਿਹੜਾ ਪਾਣੀ ਆਪਾਂ ਉਹ ਬਿਲਕੁਲ ਕੱਢ ਕੇ ਹੀ ਮਟਰ ਪਾਏ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਾਣੀ ਸਾਨੂੰ ਘੱਟ ਲੱਗ ਰਿਹਾ, ਇਸ ਕਰਕੇ ਆਪਾਂ ਇਹਨੂੰ ਇੱਕ ਪਾਸੇ ਉਬਲਣ ਵਾਸਤੇ ਧਰਦੇ ਹਾਂ। ਇੱਕ ਪਾਸੇ ਆਪਾਂ ਪਾਣੀ ਹੈ ਜਿਹੜਾ ਉਹਨੂੰ ਰਿੱਝਦਾ ਕਰਕੇ ਇਹਦੇ ਵਿੱਚ ਲੋੜ ਦੇ ਅਨੁਸਾਰ ਆਪਾਂ ਪਾਵਾਂਗੇ। ਹਾਂਜੀ, ਦੇਖੋ ਸਬਜ਼ੀ ਸਾਡੀ ਗਾੜ੍ਹੀ ਹੋ ਗਈ ਤੇ ਮਟਰ ਜਿਹੜੇ ਉਹਨਾਂ ਨੇ ਪੱਕਣਾ ਹੈ ਤੇ ਇਹਨੂੰ 10 ਮਿੰਟ 15 ਮਿੰਟ ਆਪਾਂ ਨੇ ਪਕਾਉਣਾ ਹੈ। ਤੇ ਆਪਾਂ ਰਿੱਝਦਾ ਇੱਕ ਗਲਾਸ ਜਿਹੜਾ ਪਾਣੀ ਦਾ ਪਾ ਦਿੱਤਾ ਤੇ ਦੇਖੋ ਸਬਜ਼ੀ ਸਾਡੀ ਉਸੇ ਤਰ੍ਹਾਂ ਕੜ੍ਹ ਰਹੀ ਹੈ ਤੇ ਆਪਾਂ ਨੇ ਜਿਹੜਾ ਪਾਣੀ ਆ ਉਹ ਪੂਰੀ ਤਰ੍ਹਾਂ ਰਿੱਝਦਾ ਜਿਹੜਾ ਪਾਇਆ। ਦੇਖੋ ਕਿੰਨਾ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਇਹ ਸਬਜ਼ੀ ਬਣਾ ਕੇ ਤਿਆਰ ਕਰੀ ਹੈ ਤੇ ਸਬਜ਼ੀ ਦੇਖੋ ਦੇਖਣ ਦੇ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਸਬਜ਼ੀ ਜਿਹੜੀ ਬਹੁਤ ਸਵਾਦ ਤਿਆਰ ਹੁੰਦੀ ਹੈ। ਹਾਂਜੀ, ਦੇਖੋ ਸਬਜ਼ੀ ਆਪਣੀ ਰਿੱਝ ਗਈ ਪੂਰੀ ਤਰ੍ਹਾਂ, ਘਿਓ ਜਿਹੜਾ ਸਾਈਡਾਂ ਤੇ ਆ ਗਿਆ। ਸਬਜ਼ੀ ਦੇਖਣ ਵਿੱਚ ਬਹੁਤ ਹੀ ਜਿਹੜੀ ਖੂਬਸੂਰਤ ਲੱਗ ਰਹੀ ਹੈ ਤੇ ਬਣਾਉਣ ਦਾ ਜਿਹੜਾ ਦੇਖੋ ਆਪਾਂ ਬਹੁਤ ਆਸਾਨ ਤਰੀਕੇ ਦੇ ਨਾਲ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰੀ। ਹਾਂਜੀ, ਦੇਖੋ ਹੁਣ ਆਪਾਂ ਉਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਜਿਹੜੇ ਆਪਾਂ ਮਸਾਲੇ ਪਾਏ ਉਹ ਮਿਕਸ ਹੋ ਜਾਵੇ। ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ। ਇੱਕ ਚਮਚ ਪਾਇਆ ਆਪਾਂ ਧਨੀਏ ਦਾ ਪਾਊਡਰ, ਇੱਕ ਚਮਚ ਪਾਇਆ ਗਰਮ ਮਸਾਲਾ। ਇਹਨਾਂ ਮਸਾਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਹੁਣ ਆਪਾਂ ਇਹਨੂੰ ਮਿਕਸ ਕਰਤਾ। ਨਾਲ ਪਾਵਾਂਗੇ ਆਪਾਂ ਹਰਾ ਕੱਟਿਆ ਹੋਇਆ ਬਰੀਕ ਧਨੀਆ। ਧਨੀਏ ਨੂੰ ਆਪਾਂ ਬਹੁਤ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ, ਬਰੀਕ ਕੱਟ ਲਿਆ। ਹੁਣ ਆਪਾਂ ਧਨੀਏ ਨੂੰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਧਨੀਆ ਪਾਉਣੇ ਨਾਲ ਤਾਂ ਜਿਹੜੀ ਸਬਜ਼ੀ ਉਹ ਬਹੁਤ ਹੀ ਜ਼ਿਆਦਾ ਜਿਹੜੀ ਸਵਾਦ ਬਣਦੀ ਹੈ। ਤੇ ਹੁਣ ਆਪਾਂ ਧਨੀਏ ਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਸੇਕ ਲਗਵਾਵਾਂਗੇ ਤਾਂ ਕਿ ਜਿਹੜੇ ਇਹ ਮਸਾਲੇ ਆਪਾਂ ਨੇ ਹੁਣ ਬਾਅਦ ਵਿੱਚ ਪਾਏ ਆ, ਇਹ ਸਬਜ਼ੀ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਜਾਵੇ। ਹਾਂਜੀ, ਹੁਣ ਦੇਖੋ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਆਪਾਂ ਇਹਨੂੰ 2 ਮਿੰਟ ਸੇਕ ਲਗਵਾਇਆ। ਦੇਖਣ ਦੇ ਵਿੱਚ ਦੇਖੋ ਪਤਾ ਲੱਗ ਰਿਹਾ ਵੀ ਜਿਹੜੀ ਸਬਜ਼ੀ ਸਾਡੀ ਬਿਲਕੁਲ ਰੈਸਟੋਰੈਂਟ ਸਟਾਈਲ ਬਣ ਕੇ ਤਿਆਰ ਹੋਈ ਹੈ। ਤੇ ਆਪਾਂ ਨੇ ਬਹੁਤ ਆਸਾਨ ਤਰੀਕੇ ਨਾਲ ਜਿਹੜੇ ਆਮ ਘਰਾਂ ਦੇ ਵਿੱਚ ਆਪਾਂ ਮਸਾਲੇ ਵਰਤਦੇ ਹਾਂ, ਉਹਨਾਂ ਦੇ ਨਾਲ ਹੀ ਆਪਾਂ ਨੇ ਇਹ ਸਬਜ਼ੀ ਬਣਾ ਕੇ ਤਿਆਰ ਕਰੀ ਹੈ। ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।